ਨਮਸਕਾਰ, ਮੈਂ ਹਾਂ ਆਰਤੀ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਇਸ ਵੇਲੇ ਦੀਆਂ ਟੌਪ ਵੀਹ ਹੈਡਲਾਈਨ ਦੇ ਨਾਲ।
Punjab 'ਚ ਪੱਚੀ ਹਜ਼ਾਰ ਕੱਚੇ ਮੁਲਾਜ਼ਮ ਹੋਣਗੇ ਰੈਗੂਲਰ, ਕੈਬਨਿਟ ਨੇ ਸਬ ਕਮੇਟੀ ਦੀ ਰਿਪੋਰਟ ਨੂੰ ਦਿੱਤੀ ਮਨਜ਼ੂਰੀ। ਅੱਠ ਹਜ਼ਾਰ ਸੱਤ ਸੌ ਛੱਤੀ ਟੀਚਰਾਂ ਨੂੰ ਵੀ ਪੱਕਾ ਕਰਨ ਤੇ ਲਗਾਈ ਮੋਹਰ। ਨਕਲੀ ਰਾਸ਼ਨ ਕਾਰਡ ਬਣਾਉਣ ਵਾਲਿਆਂ ਦੀ ਹੁਣ ਖੈਰ ਨਹੀਂ, ਮਾਨ ਸਰਕਾਰ ਨੇ ਦਿੱਤੇ ਜਾਂਚ ਦੇ ਹੁਕਮ, ਕੀਤੀ ਜਾਵੇਗੀ ਸਖਤ ਤੋਂ ਸਖਤ ਕਾਰਵਾਈ। ਵਿਜੀਲੈਂਸ ਬਿਊਰੋ ਨੇ ਕਜਲਾ ਬਹੁਮੰਤਵੀ ਸਹਿਕਾਰੀ ਸਭਾ ਲਿਮਟਿਡ ਸ਼ਹੀਦ ਭਗਤ ਸਿੰਘ ਨਗਰ ਵਿੱਚ ਹੋਏ ਚਾਰ ਕਰੋੜ ਰੁਪਏ ਤੋਂ ਵੱਧ ਦੇ ਘੁਟਾਲੇ ਦਾ ਕੀਤਾ ਪਰਦਾਫਾਸ਼, ਸੱਤ ਦੇ ਵਿਰੁੱਧ ਹੋਈ ਐਫ ਆਈ ਆਰ ਦਰਜ। ਐਸਆਈਟੀ ਦੀ ਕਚਹਿਰੀ 'ਚ ਸੁਖਬੀਰ ਬਾਦਲ ਬਹਿਬਲ ਕਲਾਂ ਗੋਲੀकांड ਮਾਮਲੇ 'ਚ ਕਰਨਗੇ ਸਵਾਲਾਂ ਦਾ ਸਾਹਮਣਾ, ਪੁਲਿਸ ਨੇ ਮਜੀਠੀਆ ਸਣੇ ਹੋਰ ਆਗੂਆਂ ਨੂੰ ਬਾਹਰ ਹੀ ਰੋਕਿਆ। ਚੰਡੀਗੜ੍ਹ ਪੁਲਿਸ ਦਾ ਦੋਹਰਾ ਰਵੱਈਆ, Punjab ਏਆਈਜੀ ਦੇ ਬੇਟੇ ਖਿਲਾਫ ਐਫ ਆਈ ਆਰ, ਫਿਰ ਵੀ ਗ੍ਰਿਫਤਾਰੀ ਨਹੀਂ, ਪਿਸਤੌਲ ਤੇ ਤੇਰਾਂ ਜਿੰਦਾ ਕਾਰਤੂਸ ਕੀਤੇ ਗਏ ਸੀ ਬਰਾਮਦ। ਦਿੱਲੀ ਦੀ ਸ਼ਰਾਬ ਨੀਤੀ ਘੁਟਾਲੇ ਵਿੱਚ ਸਬੂਤਾਂ ਦੀ ਭਾਲ, ਸੀਬੀਆਈ ਤੋਂ ਬਾਅਦ ਹੁਣ ਈਡੀ ਦੀ ਐਂਟਰੀ, ਇੱਕ ਸੌ ਪੰਜਾਹ ਅਫਸਰਾਂ ਦੇ ਵੱਲੋਂ Punjab ਸਣੇ ਤੀਹ ਥਾਵਾਂ ਤੇ ਛਾਪੇਮਾਰੀ। Punjab ਦੇ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੀ ਹਾਲਤ 'ਚ ਹੋਇਆ ਸੁਧਾਰ, ਦੋ ਦਿਨਾਂ ਤੋਂ ਪੀਜੀਆਈ 'ਚ ਸਨ ਭਰਤੀ। ਨਿਹੰਗਾਂ ਤੇ ਡੇਰਾ ਸਮਰਥਕਾਂ ਵਿਚਾਲੇ ਝੜਪ ਦਾ ਮਾਮਲਾ, ਐਸਆਈ ਦੇ ਬਿਆਨਾਂ ਤੇ ਚਾਰ ਸੌ ਲੋਕਾਂ ਤੇ ਮਾਮਲਾ ਦਰਜ। ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਡਾ ਦੀ ਨਹਿਰ ਤੋਂ ਇੱਕ ਪੱਚੀ ਸਾਲਾ ਨੌਜਵਾਨ ਦੀ ਭੇਤਭਰੇ ਹਾਲਾਤਾਂ ਵਿੱਚ ਹੋਈ ਮੌਤ, ਪੰਜ ਮਹੀਨੇ ਦੇ ਬੱਚੇ ਸਿਰੋਂ ਉੱਠਿਆ ਬਾਪ ਦਾ ਹੱਥ। ਬਿਜਲੀ ਦੇ ਖੰਭੇ ਨਾਲ ਟਕਰਾਈ ਲੁਧਿਆਣਾ ਦੇ ਪਰਿਵਾਰ ਦੀ ਕਾਰ, ਜੀਜਾ ਸਾਲੀ ਸਮੇਤ ਤਿੰਨ ਬੱਚਿਆਂ ਦੀ ਹੋਈ ਮੌਤ, ਚੰਡੀਗੜ੍ਹ ਤੋਂ ਫੰਕਸ਼ਨ ਅਟੈਂਡ ਕਰ ਵਾਪਸ ਆ ਰਿਹਾ ਸੀ ਪਰਿਵਾਰ। Punjab 'ਚ ਮਰਸੀਡੀਜ਼ ਵਾਲਾ ਵੀ ਗਰੀਬ ਖਰੀਦਦਾ ਹੈ ਦੋ ਰੁਪਏ ਵਾਲੀ ਸਰਕਾਰੀ ਕਣਕ, ਵੀਡੀਓ ਵਾਇਰਲ ਹੋਈ ਤਾਂ ਮੰਤਰੀ ਨੇ ਦਿੱਤੇ ਜਾਂਚ ਦੇ ਹੁਕਮ। ਗੁਜਰਾਤ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ Congress ਨੇਤਾ ਰਾਹੁਲ ਗਾਂਧੀ ਦਾ ਵੱਡਾ ਬਿਆਨ, ਗੁਜਰਾਤ 'ਚ ਸਰਕਾਰ ਬਣੀ ਤਾਂ ਤਿੰਨ ਸੌ ਯੂਨਿਟ ਤੱਕ ਬਿਜਲੀ ਦੇਵਾਂਗੇ ਫ੍ਰੀ, ਗੈਸ ਦੀ ਕੀਮਤ ਪੰਜ ਸੌ ਰੁਪਏ ਹੋਵੇਗੀ। ਪਟਨਾ ਵਿਖੇ ਗੰਗਾ ਨਦੀ ਦੇ ਵਿੱਚ ਤੇਜ਼ ਵਹਾਅ ਕਾਰਨ ਦੋ ਕਿਸ਼ਤੀਆਂ ਆਪਸ ਦੇ ਵਿੱਚ ਟਕਰਾ ਕੇ ਡੁੱਬੀਆਂ, ਅੱਠ ਦਸ ਲੋਕੀ ਅਜੇ ਵੀ ਲਾਪਤਾ। ਕਰਨਾਟਕ ਸਰਕਾਰ ਨੇ ਕੀਤਾ ਰਾਹਤ ਪੈਕੇਜ ਦਾ ਐਲਾਨ, ਬੈਂਗਲੁਰੂ 'ਚ ਹੜ੍ਹਾਂ ਨਾਲ ਨਜਿੱਠਣ ਲਈ ਜਾਰੀ ਕੀਤੇ ਤਿੰਨ ਸੌ ਕਰੋੜ ਰੁਪਏ। ਦੇਸ਼ 'ਚ ਰੁਕੀ ਕੋਰੋਨਾ ਦੀ ਰਫ਼ਤਾਰ, ਚੌਵੀ ਘੰਟਿਆਂ ਵਿੱਚ ਮਿਲੇ ਚਾਰ ਹਜ਼ਾਰ ਚਾਰ ਸੌ ਸਤਾਰਾਂ ਨਵੇਂ ਮਾਮਲੇ, ਛੇ ਹਜ਼ਾਰ ਤੋਂ ਵੱਧ ਲੋਕ ਹੋਏ ਠੀਕ। ਸੁਪਰੀਮ ਕੋਰਟ ਨੇ ਕੀਤਾ ਸਾਫ਼, ਪ੍ਰਾਈਵੇਟ ਹਸਪਤਾਲਾਂ ਵਪਾਰਕ ਅਦਾਰੇ ਹਨ, ਇਹਨਾਂ ਨੂੰ ਖੁਦ ਕਰਨਾ ਪਵੇਗਾ ਆਪਣੇ ਸਟਾਫ ਦੀ ਸੁਰੱਖਿਆ ਦਾ ਇੰਤਜ਼ਾਮ। Ludhiana court complex bomb blast case ਵਿੱਚ ਹੈਪੀ ਮਲੇਸ਼ੀਆ ਇਨਾਮੀ ਮੁਲਜ਼ਮ ਐਲਾਨਿਆ, ਸੂਚਨਾ ਦੇਣ ਵਾਲੇ ਨੂੰ ਐਨਆਈਏ ਦੇਵੇਗੀ ਦਸ ਲੱਖ ਦਾ ਇਨਾਮ। ਪਿੰਡ ਧੁੰਨ ਢਾਏਵਾਲਾ ਤੋਂ ਫੜੇ ਗਏ ਪੰਜ ਅੰਤਰਰਾਸ਼ਟਰੀ ਸਮਗਲਰਾਂ ਦੇ ਵੱਲੋਂ ਕਈ ਵੱਡੇ ਖੁਲਾਸੇ, ਪਾਕਿਸਤਾਨ ਸਮਗਲਰਾਂ ਨੂੰ ਕੋਡ ਵਰਡ 'ਚ ਦੱਸਦੇ ਸੀ ਅਸਾਈਨਮੈਂਟ ਦਾ ਟਿਕਾਣਾ।
ਸੁਰੇਸ਼ ਰੈਨਾ ਦਾ ਵੱਡਾ ਐਲਾਨ, ਆਈਪੀਐਲ ਸਣੇ ਹਰ ਤਰ੍ਹਾਂ ਦੇ ਕ੍ਰਿਕਟ ਤੋਂ ਲਿਆ ਸੰਨਿਆਸ, ਵਿਦੇਸ਼ੀ ਲੀਗਾਂ 'ਚ ਖੇਡਣ ਦੀ ਇੱਛਾ ਕੀਤੀ ਜ਼ਾਹਰ। ਲਿਜ਼ ਟਰਸ ਬਣੀ ਬ੍ਰਿਟੇਨ ਦੀ ਨਵੀਂ ਪ੍ਰਧਾਨ ਮੰਤਰੀ, ਰਿਸ਼ੀ ਸੁਨਕ ਨੂੰ ਕਰੀਬੀ ਮੁਕਾਬਲੇ 'ਚ ਹਰਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਟਰਸ ਨੂੰ ਬ੍ਰਿਟੇਨ ਦਾ ਪੀਐਮ ਬਣਨ ਤੇ ਦਿੱਤੀ ਵਧਾਈ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ S M Z news.